Sada Channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਨੰਗਲ ਭਾਖੜਾ ਮੁੱਖ ਮਾਰਗ ਤੇ ਇੱਕ ਬੂਟੇ ਤੇ ਤੇਂਦੂਆ ਦੇਖਿਆ ਗਿਆ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਹੈ ਅਤੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੈਕੂਲਰ ਗਨ ਦੀ ਮਦਦ ਦੇ ਨਾਲ ਐਕਸਪਰਟ ਐਕਸਪਰਟ ਵੱਲੋਂ ਟਰੈਕੂਲਰ ਗਨ ਦੀ ਮਦਦ ਦੇ ਨਾਲ ਇੰਜੈਕਸ਼ਨ ਦੇ ਕੇ ਇਸ ਤੇਂਦੂਏ ਨੂੰ ਬੇਹੋਸ਼ ਕੀਤਾ ਜਾਏਗਾ। ਫਾਇਰ ਵਿਭਾਗ ਦੀ ਗੱਡੀ ਵੀ ਮੌਕੇ ਤੇ ਹੈ। ਹੁਣ ਦੇਖਣਾ ਹੋਏਗਾ ਕਿ ਕਿੰਨੀ ਛੇਤੀ ਇਸ ਤੇਂਦੂਏ ਨੂੰ ਟਰੈਕੂਲਰ ਗਨ ਦੀ ਮਦਦ ਨਾਲ ਬੇਹੋਸ਼ ਕਰਕੇ ਸੁਰੱਖਿਅਤ ਵਾਈਲਡ ਲਾਈਫ ਵਿਭਾਗ ਵੱਲੋਂ ਫੜਿਆ ਜਾਂਦਾ ਹੈ, ਕਿਉਂਕਿ ਕਾਫੀ ਪਿਛਲੇ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਨਾਲ ਵਾਰਡ ਨੰਬਰ ਇੱਕ ਦੇ ਵਿੱਚ ਸਥਾਨਕ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੈਕੂਲਰ ਗਨ ਦੀ ਮਦਦ ਦੇ ਨਾਲ ਹੁਣ ਐਕਸਪਰਟ ਵੱਲੋਂ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ। ਉਹ ਦੇਖੋ ਤਸਵੀਰਾਂ ਦੇ ਵਿੱਚ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜੀ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਰੈਸਕਿਊ ਕਰ ਲਿਆ ਗਿਆ ਹੈ। ਬਿਲਕੁਲ ਇੰਜੈਕਸ਼ਨ ਲੱਗ ਚੁੱਕਾ ਹੈ ਤੇ ਵਰਲਡ ਵਿਭਾਗ ਦੀ ਟੀਮ ਹੁਣ ਉਸ ਨੂੰ ਰੈਸਕਿਊ ਕਰ ਲਿਆ ਗਿਆ ਹੈ। ਬਿਲਕੁਲ ਜਾਲ ਦੇ ਵਿੱਚ ਸੁਰੱਖਿਅਤ ਫੜਿਆ ਗਿਆ ਤੇਂਦੂਆ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਅੱਜ ਇਸ ਤੇਂਦੂਏ ਨੂੰ ਵਾਈਲਡ ਲਾਈਫ ਵਿਭਾਗ ਦੀ ਟੀਮ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ। ਰੈਸਕਿਊ ਆਪਰੇਸ਼ਨ ਦੇ ਮਦਦ ਦੇ ਨਾਲ ਇਸ ਤੇਂਦੂਏ ਨੂੰ ਸੁਰੱਖਿਅਤ ਫੜਿਆ ਗਿਆ। ਟਰੈਕੂਲਰ ਗਨ ਦੀ ਮਦਦ ਨਾਲ ਜਦੋਂ ਇਸ ਤੇਂਦੂਏ ਨੂੰ ਰੈਸਕਿਊ ਕੀਤਾ ਗਿਆ ਤਾਂ ਤੁਰੰਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਜੋ ਜਾਲ ਵਿਛਾਇਆ ਗਿਆ ਸੀ ਉਸ ਵਿੱਚ ਲੈਪਰਡ ਨੂੰ ਕਾਬੂ ਕਰ ਲਿਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ। ਅੱਜ ਇਹ ਸਵੇਰੇ ਨੰਗਲ ਭਾਖੜਾ ਮੁੱਖ ਮਾਰਗ ਵਾਰਡ ਨੰਬਰ ਇੱਕ ਤੇ ਬੂਟੇ ਦੇ ਉੱਤੇ ਇਸ ਤੇਂਦੂਏ ਨੂੰ ਦੇਖਿਆ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਸੁਰੱਖਿਅਤ ਫੜ ਕੇ ਪਿੰਜਰੇ ਦੇ ਵਿੱਚ ਕਾਬੂ ਕਰ ਲਿਆ ਗਿਆ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਇਲਾਕੇ ਦੇ ਵਿੱਚ ਬਣੀ ਹੋਈ ਸੀ। ਅੱਜ ਉਹ ਖਤਮ ਹੁੰਦੀ ਜਾਪਦੀ ਹੈ ਅਤੇ ਇਸ ਦੇ ਨਾਲ ਹੀ ਵਾਈਲਡ ਲਾਈਫ ਵਿਭਾਗ ਨੂੰ ਵੱਡੀ ਕਾਮਯਾਬੀ। ਜੀ ਬਿਲਕੁਲ, ਵਾਈਲਡ ਲਾਈਫ ਵਿਭਾਗ ਦੀ ਇਹ ਕਾਮਯਾਬੀ ਸਰਾਹਨੀਯੋਗ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਤੇਂਦੂਆ ਆਰੇ ਵਾਲੀ ਗਲੀ 'ਚ ਘੁੰਮਦਾ ਨਜ਼ਰ ਆਇਆ ਸੀ, ਜਿਸ ਦੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦਾ ਜਮਾਵੜਾ ਅਤੇ ਇਸ ਤੇਂਦੂਏ ਨੂੰ ਰੈਸਕਿਊ ਸਫਲ ਰੈਸਕਿਊ ਦੇ ਤਹਿਤ ਫੜਿਆ ਗਿਆ ਹੈ। ਨੰਗਲ ਦੇ ਵਾਰਡ ਨੰਬਰ ਇੱਕ ਨੰਗਲ ਭਾਖੜਾ ਮੁੱਖ ਮਾਰਗ ਤੇ ਅੱਜ ਸਵੇਰੇ ਇਹ ਤੇਂਦੂਆ ਬੂਟੇ ਤੇ ਦਿਖਾਈ ਦਿੱਤਾ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਦੇ ਨੰਗਲ ਦੇ ਕਰਮਚਾਰੀ ਅੰਮ੍ਰਿਤ ਲਾਲ, ਜੋ ਕਿ ਸਰਾਹਨੀय ਕੰਮ ਕਰਦੇ ਨੇ, ਹਰ ਵਕਤ ਚੌਕਸ ਰਹਿੰਦੇ ਨੇ, ਉਹਨਾਂ ਦੀ ਬਹਾਦਰੀ ਦੇ ਨਾਲ ਇਸ ਦੀ ਤੁਰੰਤ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦੀ ਗਈ, ਜਿਸ ਤੋਂ ਬਾਅਦ ਵਿਭਾਗ ਦੀ ਟੀਮ ਰੋਪੜ ਤੋਂ ਰਵਾਨਾ ਹੋਈ ਅਤੇ ਟਰੈਕੂਲਰ ਗਨ ਦੀ ਮਦਦ ਦੇ ਨਾਲ ਇਸ ਸਫਲ ਆਪਰੇਸ਼ਨ ਰੈਸਕਿਊ ਨੂੰ ਸਫਲ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਲੋਕ ਇਸ ਵਕਤ ਮੌਜੂਦ ਨੇ, ਵੱਡੀ ਗਿਣਤੀ ਵਿੱਚ ਲੋਕ ਮੌਜੂਦ ਨੇ ਅਤੇ ਪਿੰਜਰੇ ਦੇ ਵਿੱਚ ਹੁਣ ਜਿਹੜਾ ਤੇਂਦੂਆ ਹੈ ਕਾਬੂ ਕਰ ਲਿਆ ਗਿਆ ਹੈ। ਪੁਲਿਸ ਦੀ ਮਦਦ ਵੀ ਲਈ ਗਈ ਹੈ ਕਿਉਂਕਿ ਲੋਕ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਵੱਡਾ ਆਪਰੇਸ਼ਨ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਟਰੈਕੂਲਰ ਗਨ ਦੀ ਮਦਦ ਨਾਲ ਤੇਂਦੂਏ ਨੂੰ ਬੇਹੋਸ਼ ਕਰਕੇ ਸਫਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਹੈ। ਅੰਮ੍ਰਿਤਪਾਲ ਜੋ ਕਿ ਨੰਗਲ ਦੇ ਪਟੀਸ਼ਨ ਸੈਂਟਰ ਨੂੰ ਚਲਾ ਰਹੇ ਨੇ, ਇੱਥੇ ਹਰ ਟਾਈਮ ਚੌਕਸ ਰਹਿੰਦੇ ਨੇ, ਜਿਨ੍ਹਾਂ ਦੀ ਬਹਾਦਰੀ ਨੂੰ ਸਾਡਾ ਚੈਨਲ ਵੀ ਸਲਾਮ ਕਰਦਾ, ਜਿਨ੍ਹਾਂ ਨੇ ਹਰ ਵਕਤ ਨੰਗਲ ਦੇ ਲੋਕਾਂ ਨੂੰ ਇਹੋ ਜਿਹੇ ਜੰਗਲੀ ਜੀਵ ਜੀਵਾਂ ਤੋਂ ਸੁਰੱਖਿਆ ਦਿਵਾਉਣ ਵਾਸਤੇ ਉਹਨਾਂ ਨੂੰ ਸਫਲ ਰੈਸਕਿਊ ਕਰਕੇ ਫੜਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇਂਦੂਆ ਬਿਲਕੁਲ ਤੰਦਰੁਸਤ ਹੈ, ਇਸ ਵਕਤ ਹੋਸ਼ ਵਿੱਚ ਹੈ। ਤੇਂਦੂਏ ਨੂੰ ਫੜ ਲਿਆ ਗਿਆ ਹੈ ਪਿੰਜਰੇ ਦੇ ਵਿੱਚ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਹੁਣ ਇਸ ਖੌਫ ਤੋਂ ਬਾਹਰ ਨਿਕਲ ਸਕਦੇ ਹੋ ਕਿਉਂਕਿ ਸਥਾਨਕ ਲੋਕ ਕਾਫੀ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਨਾਲ ਡਾਢੇ ਪਰੇਸ਼ਾਨ ਚੱਲਦੇ ਆ ਰਹੇ ਸੀ, ਕਿਉਂਕਿ ਗਲੀ ਦੇ ਵਿੱਚ ਅਕਸਰ ਤੇਂਦੂਆ ਦੇਖਿਆ ਗਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਕਾਬੂ ਹੋਈਆਂ ਸੀ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਵੱਲੋਂ ਕਾਫੀ ਵਾਰ ਪਿੰਜਰਾ ਲਗਾਇਆ ਗਿਆ ਸੀ, ਪਰ ਉਹਨਾਂ ਦੇ ਹੱਥ ਖਾਲੀ ਦੇ ਖਾਲੀ ਰਹੇ। ਪਰ ਅੱਜ ਇਸ ਤੇਂਦੂਏ ਦਾ ਸਫਲ ਰੈਸਕਿਊ ਆਪਰੇਸ਼ਨ ਕਰਕੇ ਇਸ ਤੇਂਦੂਏ ਨੂੰ ਫੜਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ ਨੰਗਲ ਭਾਖੜਾ ਮੁੱਖ ਮਾਰਗ ਤੋਂ, ਜਿੱਥੇ ਇਸ ਤੇਂਦੂਏ ਨੂੰ ਸਫਲ ਆਪਰੇਸ਼ਨ ਕਰਕੇ ਫੜਿਆ ਗਿਆ ਹੈ। ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਸਮੁੱਚੀ ਟੀਮ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਨੇ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਸਫਲ ਕਰਕੇ ਲੋਕਾਂ ਨੂੰ ਇਸ ਦਹਿਸ਼ਤ ਤੋਂ ਬਾਹਰ ਕੱਢਿਆ। ਇਸ ਤਸਵੀਰਾਂ ਨੂੰ ਤੁਸੀਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਹਰ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਅਜਿਹੀ ਕੋਈ ਵੀ ਜਾਨਵਰ ਦੇਖਦੇ ਹੋ ਤੇ ਉਸ ਨੂੰ ਮਾਰੋ ਨਾ, ਉਸ ਦੀ ਤੁਰੰਤ ਜਾਣਕਾਰੀ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਦਿਓ ਤਾਂ ਜੋ ਉਸ ਨੂੰ ਸਫਲ ਫੜ ਕੇ ਸਫਲ ਆਪਰੇਸ਼ਨ ਕਰਕੇ ਉਸ ਨੂੰ ਸੁਰੱਖਿਅਤ ਥਾਂ ਤੇ ਛੱਡਿਆ ਜਾਵੇ। ਸੋ ਉਮੀਦ ਕਰਦੇ ਹਾਂ ਸਾਡੀ ਇਹ ਕਵਰੇਜ ਆਪ ਨੂੰ ਪਸੰਦ ਆਈ ਹੋਵੇਗੀ ਔਰ ਇਸ ਖਬਰ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਆਪ ਨੂੰ ਤਸਵੀਰਾਂ ਦਿਖਾ ਰਹੇ ਹਾਂ ਨੰਗਲ ਭਾਖੜਾ ਮੁੱਖ ਮਾਰਗ ਵਾਰਡ ਨੰਬਰ ਇੱਕ ਤੋਂ, ਜਿੱਥੇ ਵਾਈਲਡ ਲਾਈਫ ਵਿਭਾਗ ਦੀ ਟੀਮ ਵੱਲੋਂ ਸਫਲ ਆਪਰੇਸ਼ਨ ਤੇਂਦੂਏ ਦਾ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਦੀਆਂ। ਹੁਣ ਤੇਂਦੂਆ ਜੋ ਕਿ ਪਿਛਲੇ ਤਿੰਨ ਚਾਰ ਘੰਟਿਆਂ ਤੋਂ ਬੂਟੇ ਤੇ ਚੜਿਆ ਹੋਇਆ ਸੀ, ਉਸ ਨੂੰ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਟਰੈਕੂਲਰ ਗਨ ਦੀ ਮਦਦ ਦੇ ਨਾਲ ਸਫਲ ਆਪਰੇਸ਼ਨ ਕਰਕੇ ਪਿੰਜਰੇ 'ਚ ਕੈਦ ਕਰਕੇ ਲੋਕਾਂ ਦੀ ਦਹਿਸ਼ਤ ਨੂੰ ਖਤਮ ਕੀਤਾ ਹੈ। ਅਗਲੀ ਅਪਡੇਟ ਦੇ ਲਈ ਜੁੜੇ ਰਹੋ। ਧੰਨਵਾਦ, ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ, ਜੈ ਹਿੰਦ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਨੰਗਲ ਭਾਖੜਾ ਮੁੱਖ ਮਾਰਗ ਤੇ ਇੱਕ ਬੂਟੇ ਤੇ ਤੇਂਦੂਆ ਦੇਖਿਆ ਗਿਆ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਹੈ ਅਤੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੈਕੂਲਰ ਗਨ ਦੀ ਮਦਦ ਦੇ ਨਾਲ ਐਕਸਪਰਟ ਐਕਸਪਰਟ ਵੱਲੋਂ ਟਰੈਕੂਲਰ ਗਨ ਦੀ ਮਦਦ ਦੇ ਨਾਲ ਇੰਜੈਕਸ਼ਨ ਦੇ ਕੇ ਇਸ ਤੇਂਦੂਏ ਨੂੰ ਬੇਹੋਸ਼ ਕੀਤਾ ਜਾਏਗਾ। ਫਾਇਰ ਵਿਭਾਗ ਦੀ ਗੱਡੀ ਵੀ ਮੌਕੇ ਤੇ ਹੈ। ਹੁਣ ਦੇਖਣਾ ਹੋਏਗਾ ਕਿ ਕਿੰਨੀ ਛੇਤੀ ਇਸ ਤੇਂਦੂਏ ਨੂੰ ਟਰੈਕੂਲਰ ਗਨ ਦੀ ਮਦਦ ਨਾਲ ਬੇਹੋਸ਼ ਕਰਕੇ ਸੁਰੱਖਿਅਤ ਵਾਈਲਡ ਲਾਈਫ ਵਿਭਾਗ ਵੱਲੋਂ ਫੜਿਆ ਜਾਂਦਾ ਹੈ, ਕਿਉਂਕਿ ਕਾਫੀ ਪਿਛਲੇ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਨਾਲ ਵਾਰਡ ਨੰਬਰ ਇੱਕ ਦੇ ਵਿੱਚ ਸਥਾਨਕ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੈਕੂਲਰ ਗਨ ਦੀ ਮਦਦ ਦੇ ਨਾਲ ਹੁਣ ਐਕਸਪਰਟ ਵੱਲੋਂ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ। ਉਹ ਦੇਖੋ ਤਸਵੀਰਾਂ ਦੇ ਵਿੱਚ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜੀ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਰੈਸਕਿਊ ਕਰ ਲਿਆ ਗਿਆ ਹੈ। ਬਿਲਕੁਲ ਇੰਜੈਕਸ਼ਨ ਲੱਗ ਚੁੱਕਾ ਹੈ ਤੇ ਵਰਲਡ ਵਿਭਾਗ ਦੀ ਟੀਮ ਹੁਣ ਉਸ ਨੂੰ ਰੈਸਕਿਊ ਕਰ ਲਿਆ ਗਿਆ ਹੈ। ਬਿਲਕੁਲ ਜਾਲ ਦੇ ਵਿੱਚ ਸੁਰੱਖਿਅਤ ਫੜਿਆ ਗਿਆ ਤੇਂਦੂਆ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਅੱਜ ਇਸ ਤੇਂਦੂਏ ਨੂੰ ਵਾਈਲਡ ਲਾਈਫ ਵਿਭਾਗ ਦੀ ਟੀਮ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ। ਰੈਸਕਿਊ ਆਪਰੇਸ਼ਨ ਦੇ ਮਦਦ ਦੇ ਨਾਲ ਇਸ ਤੇਂਦੂਏ ਨੂੰ ਸੁਰੱਖਿਅਤ ਫੜਿਆ ਗਿਆ। ਟਰੈਕੂਲਰ ਗਨ ਦੀ ਮਦਦ ਨਾਲ ਜਦੋਂ ਇਸ ਤੇਂਦੂਏ ਨੂੰ ਰੈਸਕਿਊ ਕੀਤਾ ਗਿਆ ਤਾਂ ਤੁਰੰਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਜੋ ਜਾਲ ਵਿਛਾਇਆ ਗਿਆ ਸੀ ਉਸ ਵਿੱਚ ਲੈਪਰਡ ਨੂੰ ਕਾਬੂ ਕਰ ਲਿਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ। ਅੱਜ ਇਹ ਸਵੇਰੇ ਨੰਗਲ ਭਾਖੜਾ ਮੁੱਖ ਮਾਰਗ ਵਾਰਡ ਨੰਬਰ ਇੱਕ ਤੇ ਬੂਟੇ ਦੇ ਉੱਤੇ ਇਸ ਤੇਂਦੂਏ ਨੂੰ ਦੇਖਿਆ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਸੁਰੱਖਿਅਤ ਫੜ ਕੇ ਪਿੰਜਰੇ ਦੇ ਵਿੱਚ ਕਾਬੂ ਕਰ ਲਿਆ ਗਿਆ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਇਲਾਕੇ ਦੇ ਵਿੱਚ ਬਣੀ ਹੋਈ ਸੀ। ਅੱਜ ਉਹ ਖਤਮ ਹੁੰਦੀ ਜਾਪਦੀ ਹੈ ਅਤੇ ਇਸ ਦੇ ਨਾਲ ਹੀ ਵਾਈਲਡ ਲਾਈਫ ਵਿਭਾਗ ਨੂੰ ਵੱਡੀ ਕਾਮਯਾਬੀ। ਜੀ ਬਿਲਕੁਲ, ਵਾਈਲਡ ਲਾਈਫ ਵਿਭਾਗ ਦੀ ਇਹ ਕਾਮਯਾਬੀ ਸਰਾਹਨੀਯੋਗ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਤੇਂਦੂਆ ਆਰੇ ਵਾਲੀ ਗਲੀ 'ਚ ਘੁੰਮਦਾ ਨਜ਼ਰ ਆਇਆ ਸੀ, ਜਿਸ ਦੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦਾ ਜਮਾਵੜਾ ਅਤੇ ਇਸ ਤੇਂਦੂਏ ਨੂੰ ਰੈਸਕਿਊ ਸਫਲ ਰੈਸਕਿਊ ਦੇ ਤਹਿਤ ਫੜਿਆ ਗਿਆ ਹੈ। ਨੰਗਲ ਦੇ ਵਾਰਡ ਨੰਬਰ ਇੱਕ ਨੰਗਲ ਭਾਖੜਾ ਮੁੱਖ ਮਾਰਗ ਤੇ ਅੱਜ ਸਵੇਰੇ ਇਹ ਤੇਂਦੂਆ ਬੂਟੇ ਤੇ ਦਿਖਾਈ ਦਿੱਤਾ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਦੇ ਨੰਗਲ ਦੇ ਕਰਮਚਾਰੀ ਅੰਮ੍ਰਿਤ ਲਾਲ, ਜੋ ਕਿ ਸਰਾਹਨੀय ਕੰਮ ਕਰਦੇ ਨੇ, ਹਰ ਵਕਤ ਚੌਕਸ ਰਹਿੰਦੇ ਨੇ, ਉਹਨਾਂ ਦੀ ਬਹਾਦਰੀ ਦੇ ਨਾਲ ਇਸ ਦੀ ਤੁਰੰਤ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦੀ ਗਈ, ਜਿਸ ਤੋਂ ਬਾਅਦ ਵਿਭਾਗ ਦੀ ਟੀਮ ਰੋਪੜ ਤੋਂ ਰਵਾਨਾ ਹੋਈ ਅਤੇ ਟਰੈਕੂਲਰ ਗਨ ਦੀ ਮਦਦ ਦੇ ਨਾਲ ਇਸ ਸਫਲ ਆਪਰੇਸ਼ਨ ਰੈਸਕਿਊ ਨੂੰ ਸਫਲ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਲੋਕ ਇਸ ਵਕਤ ਮੌਜੂਦ ਨੇ।
ਵੱਡੀ ਗਿਣਤੀ ਵਿੱਚ ਲੋਕ ਮੌਜੂਦ ਨੇ ਅਤੇ ਪਿੰਜਰੇ ਦੇ ਵਿੱਚ ਹੁਣ ਜਿਹੜਾ ਤੇਂਦੂਆ ਹੈ ਕਾਬੂ ਕਰ ਲਿਆ ਗਿਆ ਹੈ। ਪੁਲਿਸ ਦੀ ਮਦਦ ਵੀ ਲਈ ਗਈ ਹੈ ਕਿਉਂਕਿ ਲੋਕ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਵੱਡਾ ਆਪਰੇਸ਼ਨ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਟਰੈਕੂਲਰ ਗਨ ਦੀ ਮਦਦ ਨਾਲ ਤੇਂਦੂਏ ਨੂੰ ਬੇਹੋਸ਼ ਕਰਕੇ ਸਫਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਹੈ। ਅੰਮ੍ਰਿਤਪਾਲ ਜੋ ਕਿ ਨੰਗਲ ਦੇ ਪਟੀਸ਼ਨ ਸੈਂਟਰ ਨੂੰ ਚਲਾ ਰਹੇ ਨੇ, ਇੱਥੇ ਹਰ ਟਾਈਮ ਚੌਕਸ ਰਹਿੰਦੇ ਨੇ, ਜਿਨ੍ਹਾਂ ਦੀ ਬਹਾਦਰੀ ਨੂੰ ਸਾਡਾ ਚੈਨਲ ਵੀ ਸਲਾਮ ਕਰਦਾ, ਜਿਨ੍ਹਾਂ ਨੇ ਹਰ ਵਕਤ ਨੰਗਲ ਦੇ ਲੋਕਾਂ ਨੂੰ ਇਹੋ ਜਿਹੇ ਜੰਗਲੀ ਜੀਵ ਜੀਵਾਂ ਤੋਂ ਸੁਰੱਖਿਆ ਦਿਵਾਉਣ ਵਾਸਤੇ ਉਹਨਾਂ ਨੂੰ ਸਫਲ ਰੈਸਕਿਊ ਕਰਕੇ ਫੜਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇਂਦੂਆ ਬਿਲਕੁਲ ਤੰਦਰੁਸਤ ਹੈ, ਇਸ ਵਕਤ ਹੋਸ਼ ਵਿੱਚ ਹੈ। ਤੇਂਦੂਏ ਨੂੰ ਫੜ ਲਿਆ ਗਿਆ ਹੈ ਪਿੰਜਰੇ ਦੇ ਵਿੱਚ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਹੁਣ ਇਸ ਖੌਫ ਤੋਂ ਬਾਹਰ ਨਿਕਲ ਸਕਦੇ ਹੋ ਕਿਉਂਕਿ ਸਥਾਨਕ ਲੋਕ ਕਾਫੀ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਨਾਲ ਡਾਢੇ ਪਰੇਸ਼ਾਨ ਚੱਲਦੇ ਆ ਰਹੇ ਸੀ, ਕਿਉਂਕਿ ਗਲੀ ਦੇ ਵਿੱਚ ਅਕਸਰ ਤੇਂਦੂਆ ਦੇਖਿਆ ਗਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਕਾਬੂ ਹੋਈਆਂ ਸੀ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਵੱਲੋਂ ਕਾਫੀ ਵਾਰ ਪਿੰਜਰਾ ਲਗਾਇਆ ਗਿਆ ਸੀ, ਪਰ ਉਹਨਾਂ ਦੇ ਹੱਥ ਖਾਲੀ ਦੇ ਖਾਲੀ ਰਹੇ। ਪਰ ਅੱਜ ਇਸ ਤੇਂਦੂਏ ਦਾ ਸਫਲ ਰੈਸਕਿਊ ਆਪਰੇਸ਼ਨ ਕਰਕੇ ਇਸ ਤੇਂਦੂਏ ਨੂੰ ਫੜਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ ਨੰਗਲ ਭਾਖੜਾ ਮੁੱਖ ਮਾਰਗ ਤੋਂ, ਜਿੱਥੇ ਇਸ ਤੇਂਦੂਏ ਨੂੰ ਸਫਲ ਆਪਰੇਸ਼ਨ ਕਰਕੇ ਫੜਿਆ ਗਿਆ ਹੈ। ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਸਮੁੱਚੀ ਟੀਮ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਨੇ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਸਫਲ ਕਰਕੇ ਲੋਕਾਂ ਨੂੰ ਇਸ ਦਹਿਸ਼ਤ ਤੋਂ ਬਾਹਰ ਕੱਢਿਆ। ਇਸ ਤਸਵੀਰਾਂ ਨੂੰ ਤੁਸੀਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਹਰ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਅਜਿਹੀ ਕੋਈ ਵੀ ਜਾਨਵਰ ਦੇਖਦੇ ਹੋ ਤੇ ਉਸ ਨੂੰ ਮਾਰੋ ਨਾ, ਉਸ ਦੀ ਤੁਰੰਤ ਜਾਣਕਾਰੀ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਦਿਓ ਤਾਂ ਜੋ ਉਸ ਨੂੰ ਸਫਲ ਫੜ ਕੇ ਸਫਲ ਆਪਰੇਸ਼ਨ ਕਰਕੇ ਉਸ ਨੂੰ ਸੁਰੱਖਿਅਤ ਥਾਂ ਤੇ ਛੱਡਿਆ ਜਾਵੇ। ਸੋ ਉਮੀਦ ਕਰਦੇ ਹਾਂ ਸਾਡੀ ਇਹ ਕਵਰੇਜ ਆਪ ਨੂੰ ਪਸੰਦ ਆਈ ਹੋਵੇਗੀ ਔਰ ਇਸ ਖਬਰ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਆਪ ਨੂੰ ਤਸਵੀਰਾਂ ਦਿਖਾ ਰਹੇ ਹਾਂ ਨੰਗਲ ਭਾਖੜਾ ਮੁੱਖ ਮਾਰਗ ਵਾਰਡ ਨੰਬਰ ਇੱਕ ਤੋਂ, ਜਿੱਥੇ ਵਾਈਲਡ ਲਾਈਫ ਵਿਭਾਗ ਦੀ ਟੀਮ ਵੱਲੋਂ ਸਫਲ ਆਪਰੇਸ਼ਨ ਤੇਂਦੂਏ ਦਾ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਦੀਆਂ। ਹੁਣ ਤੇਂਦੂਆ ਜੋ ਕਿ ਪਿਛਲੇ ਤਿੰਨ ਚਾਰ ਘੰਟਿਆਂ ਤੋਂ ਬੂਟੇ ਤੇ ਚੜਿਆ ਹੋਇਆ ਸੀ, ਉਸ ਨੂੰ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਟਰੈਕੂਲਰ ਗਨ ਦੀ ਮਦਦ ਦੇ ਨਾਲ ਸਫਲ ਆਪਰੇਸ਼ਨ ਕਰਕੇ ਪਿੰਜਰੇ 'ਚ ਕੈਦ ਕਰਕੇ ਲੋਕਾਂ ਦੀ ਦਹਿਸ਼ਤ ਨੂੰ ਖਤਮ ਕੀਤਾ ਹੈ। ਅਗਲੀ ਅਪਡੇਟ ਦੇ ਲਈ ਜੁੜੇ ਰਹੋ। ਧੰਨਵਾਦ, ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ, ਜੈ ਹਿੰਦ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਨੰਗਲ ਭਾਖੜਾ ਮੁੱਖ ਮਾਰਗ ਤੇ ਇੱਕ ਬੂਟੇ ਤੇ ਤੇਂਦੂਆ ਦੇਖਿਆ ਗਿਆ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਹੈ ਅਤੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੈਕੂਲਰ ਗਨ ਦੀ ਮਦਦ ਦੇ ਨਾਲ ਐਕਸਪਰਟ ਐਕਸਪਰਟ ਵੱਲੋਂ ਟਰੈਕੂਲਰ ਗਨ ਦੀ ਮਦਦ ਦੇ ਨਾਲ ਇੰਜੈਕਸ਼ਨ ਦੇ ਕੇ ਇਸ ਤੇਂਦੂਏ ਨੂੰ ਬੇਹੋਸ਼ ਕੀਤਾ ਜਾਏਗਾ। ਫਾਇਰ ਵਿਭਾਗ ਦੀ ਗੱਡੀ ਵੀ ਮੌਕੇ ਤੇ ਹੈ। ਹੁਣ ਦੇਖਣਾ ਹੋਏਗਾ ਕਿ ਕਿੰਨੀ ਛੇਤੀ ਇਸ ਤੇਂਦੂਏ ਨੂੰ ਟਰੈਕੂਲਰ ਗਨ ਦੀ ਮਦਦ ਨਾਲ ਬੇਹੋਸ਼ ਕਰਕੇ ਸੁਰੱਖਿਅਤ ਵਾਈਲਡ ਲਾਈਫ ਵਿਭਾਗ ਵੱਲੋਂ ਫੜਿਆ ਜਾਂਦਾ ਹੈ, ਕਿਉਂਕਿ ਕਾਫੀ ਪਿਛਲੇ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਨਾਲ ਵਾਰਡ ਨੰਬਰ ਇੱਕ ਦੇ ਵਿੱਚ ਸਥਾਨਕ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੈਕੂਲਰ ਗਨ ਦੀ ਮਦਦ ਦੇ ਨਾਲ ਹੁਣ ਐਕਸਪਰਟ ਵੱਲੋਂ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ। ਉਹ ਦੇਖੋ ਤਸਵੀਰਾਂ ਦੇ ਵਿੱਚ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜੀ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਰੈਸਕਿਊ ਕਰ ਲਿਆ ਗਿਆ ਹੈ। ਬਿਲਕੁਲ ਇੰਜੈਕਸ਼ਨ ਲੱਗ ਚੁੱਕਾ ਹੈ ਤੇ ਵਰਲਡ ਵਿਭਾਗ ਦੀ ਟੀਮ ਹੁਣ ਉਸ ਨੂੰ ਰੈਸਕਿਊ ਕਰ ਲਿਆ ਗਿਆ ਹੈ। ਬਿਲਕੁਲ ਜਾਲ ਦੇ ਵਿੱਚ ਸੁਰੱਖਿਅਤ ਫੜਿਆ ਗਿਆ ਤੇਂਦੂਆ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਅੱਜ ਇਸ ਤੇਂਦੂਏ ਨੂੰ ਵਾਈਲਡ ਲਾਈਫ ਵਿਭਾਗ ਦੀ ਟੀਮ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ। ਰੈਸਕਿਊ ਆਪਰੇਸ਼ਨ ਦੇ ਮਦਦ ਦੇ ਨਾਲ ਇਸ ਤੇਂਦੂਏ ਨੂੰ ਸੁਰੱਖਿਅਤ ਫੜਿਆ ਗਿਆ। ਟਰੈਕੂਲਰ ਗਨ ਦੀ ਮਦਦ ਨਾਲ ਜਦੋਂ ਇਸ ਤੇਂਦੂਏ ਨੂੰ ਰੈਸਕਿਊ ਕੀਤਾ ਗਿਆ ਤਾਂ ਤੁਰੰਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਜੋ ਜਾਲ ਵਿਛਾਇਆ ਗਿਆ ਸੀ ਉਸ ਵਿੱਚ ਲੈਪਰਡ ਨੂੰ ਕਾਬੂ ਕਰ ਲਿਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ Sada Channel Power of Truth ਦੀਆਂ। ਅੱਜ ਇਹ ਸਵੇਰੇ ਨੰਗਲ ਭਾਖੜਾ ਮੁੱਖ ਮਾਰਗ ਵਾਰਡ ਨੰਬਰ ਇੱਕ ਤੇ ਬੂਟੇ ਦੇ ਉੱਤੇ ਇਸ ਤੇਂਦੂਏ ਨੂੰ ਦੇਖਿਆ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਸੁਰੱਖਿਅਤ ਫੜ ਕੇ ਪਿੰਜਰੇ ਦੇ ਵਿੱਚ ਕਾਬੂ ਕਰ ਲਿਆ ਗਿਆ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਇਲਾਕੇ ਦੇ ਵਿੱਚ ਬਣੀ ਹੋਈ ਸੀ। ਅੱਜ ਉਹ ਖਤਮ ਹੁੰਦੀ ਜਾਪਦੀ ਹੈ ਅਤੇ ਇਸ ਦੇ ਨਾਲ ਹੀ ਵਾਈਲਡ ਲਾਈਫ ਵਿਭਾਗ ਨੂੰ ਵੱਡੀ ਕਾਮਯਾਬੀ। ਜੀ ਬਿਲਕੁਲ, ਵਾਈਲਡ ਲਾਈਫ ਵਿਭਾਗ ਦੀ ਇਹ ਕਾਮਯਾਬੀ ਸਰਾਹਨੀਯੋਗ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਤੇਂਦੂਆ ਆਰੇ ਵਾਲੀ ਗਲੀ 'ਚ ਘੁੰਮਦਾ ਨਜ਼ਰ ਆਇਆ ਸੀ, ਜਿਸ ਦੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦਾ ਜਮਾਵੜਾ ਅਤੇ ਇਸ ਤੇਂਦੂਏ ਨੂੰ ਰੈਸਕਿਊ ਸਫਲ ਰੈਸਕਿਊ ਦੇ ਤਹਿਤ ਫੜਿਆ ਗਿਆ ਹੈ। ਨੰਗਲ ਦੇ ਵਾਰਡ ਨੰਬਰ ਇੱਕ ਨੰਗਲ ਭਾਖੜਾ ਮੁੱਖ ਮਾਰਗ ਤੇ ਅੱਜ ਸਵੇਰੇ ਇਹ ਤੇਂਦੂਆ ਬੂਟੇ ਤੇ ਦਿਖਾਈ ਦਿੱਤਾ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਦੇ ਨੰਗਲ ਦੇ ਕਰਮਚਾਰੀ ਅੰਮ੍ਰਿਤ ਲਾਲ, ਜੋ ਕਿ ਸਰਾਹਨੀय ਕੰਮ ਕਰਦੇ ਨੇ, ਹਰ ਵਕਤ ਚੌਕਸ ਰਹਿੰਦੇ ਨੇ, ਉਹਨਾਂ ਦੀ ਬਹਾਦਰੀ ਦੇ ਨਾਲ ਇਸ ਦੀ ਤੁਰੰਤ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦੀ ਗਈ, ਜਿਸ ਤੋਂ ਬਾਅਦ ਵਿਭਾਗ ਦੀ ਟੀਮ ਰੋਪੜ ਤੋਂ ਰਵਾਨਾ ਹੋਈ ਅਤੇ ਟਰੈਕੂਲਰ ਗਨ ਦੀ ਮਦਦ ਦੇ ਨਾਲ ਇਸ ਸਫਲ ਆਪਰੇਸ਼ਨ ਰੈਸਕਿਊ ਨੂੰ ਸਫਲ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਲੋਕ ਇਸ ਵਕਤ ਮੌਜੂਦ ਨੇ, ਵੱਡੀ ਗਿਣਤੀ ਵਿੱਚ ਲੋਕ ਮੌਜੂਦ ਨੇ ਅਤੇ ਪਿੰਜਰੇ ਦੇ ਵਿੱਚ ਹੁਣ ਜਿਹੜਾ ਤੇਂਦੂਆ ਹੈ ਕਾਬੂ ਕਰ ਲਿਆ ਗਿਆ ਹੈ। ਪੁਲਿਸ ਦੀ ਮਦਦ ਵੀ ਲਈ ਗਈ ਹੈ ਕਿਉਂਕਿ ਲੋਕ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਵੱਡਾ ਆਪਰੇਸ਼ਨ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਟਰੈਕੂਲਰ ਗਨ ਦੀ ਮਦਦ ਨਾਲ ਤੇਂਦੂਏ ਨੂੰ ਬੇਹੋਸ਼ ਕਰਕੇ ਸਫਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਹੈ। ਅੰਮ੍ਰਿਤਪਾਲ ਜੋ ਕਿ ਨੰਗਲ ਦੇ ਪਟੀਸ਼ਨ ਸੈਂਟਰ ਨੂੰ ਚਲਾ ਰਹੇ ਨੇ, ਇੱਥੇ ਹਰ ਟਾਈਮ ਚੌਕਸ ਰਹਿੰਦੇ ਨੇ, ਜਿਨ੍ਹਾਂ ਦੀ ਬਹਾਦਰੀ ਨੂੰ ਸਾਡਾ ਚੈਨਲ ਵੀ ਸਲਾਮ ਕਰਦਾ, ਜਿਨ੍ਹਾਂ ਨੇ ਹਰ ਵਕਤ ਨੰਗਲ ਦੇ ਲੋਕਾਂ ਨੂੰ ਇਹੋ ਜਿਹੇ ਜੰਗਲੀ ਜੀਵ ਜੀਵਾਂ ਤੋਂ ਸੁਰੱਖਿਆ ਦਿਵਾਉਣ ਵਾਸਤੇ ਉਹਨਾਂ ਨੂੰ ਸਫਲ ਰੈਸਕਿਊ ਕਰਕੇ ਫੜਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇਂਦੂਆ ਬਿਲਕੁਲ ਤੰਦਰੁਸਤ ਹੈ, ਇਸ ਵਕਤ ਹੋਸ਼ ਵਿੱਚ ਹੈ। ਤੇਂਦੂਏ ਨੂੰ ਫੜ ਲਿਆ ਗਿਆ ਹੈ ਪਿੰਜਰੇ ਦੇ ਵਿੱਚ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਹੁਣ ਇਸ ਖੌਫ ਤੋਂ ਬਾਹਰ ਨਿਕਲ ਸਕਦੇ ਹੋ ਕਿਉਂਕਿ ਸਥਾਨਕ ਲੋਕ ਕਾਫੀ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਨਾਲ ਡਾਢੇ ਪਰੇਸ਼ਾਨ ਚੱਲਦੇ ਆ ਰਹੇ ਸੀ, ਕਿਉਂਕਿ ਗਲੀ ਦੇ ਵਿੱਚ ਅਕਸਰ ਤੇਂਦੂਆ ਦੇਖਿਆ ਗਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਕਾਬੂ ਹੋਈਆਂ ਸੀ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਵੱਲੋਂ ਕਾਫੀ ਵਾਰ ਪਿੰਜਰਾ ਲਗਾਇਆ ਗਿਆ ਸੀ, ਪਰ ਉਹਨਾਂ ਦੇ ਹੱਥ ਖਾਲੀ ਦੇ ਖਾਲੀ ਰਹੇ। ਪਰ ਅੱਜ ਇਸ ਤੇਂਦੂਏ ਦਾ ਸਫਲ ਰੈਸਕਿਊ ਆਪਰੇਸ਼ਨ ਕਰਕੇ ਇਸ ਤੇਂਦੂਏ ਨੂੰ ਫੜਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ ਨੰਗਲ ਭਾਖੜਾ ਮੁੱਖ ਮਾਰਗ ਤੋਂ, ਜਿੱਥੇ ਇਸ ਤੇਂਦੂਏ ਨੂੰ ਸਫਲ ਆਪਰੇਸ਼ਨ ਕਰਕੇ ਫੜਿਆ ਗਿਆ ਹੈ। ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਸਮੁੱਚੀ ਟੀਮ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਨੇ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਸਫਲ ਕਰਕੇ ਲੋਕਾਂ ਨੂੰ ਇਸ ਦਹਿਸ਼ਤ ਤੋਂ ਬਾਹਰ ਕੱਢਿਆ। ਇਸ ਤਸਵੀਰਾਂ ਨੂੰ ਤੁਸੀਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਹਰ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਅਜਿਹੀ ਕੋਈ ਵੀ ਜਾਨਵਰ ਦੇਖਦੇ ਹੋ ਤੇ ਉਸ ਨੂੰ ਮਾਰੋ ਨਾ, ਉਸ ਦੀ ਤੁਰੰਤ ਜਾਣਕਾਰੀ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਦਿਓ ਤਾਂ ਜੋ ਉਸ ਨੂੰ ਸਫਲ ਫੜ ਕੇ ਸਫਲ ਆਪਰੇਸ਼ਨ ਕਰਕੇ ਉਸ ਨੂੰ ਸੁਰੱਖਿਅਤ ਥਾਂ ਤੇ ਛੱਡਿਆ ਜਾਵੇ। ਸੋ ਉਮੀਦ ਕਰਦੇ ਹਾਂ ਸਾਡੀ ਇਹ ਕਵਰੇਜ ਆਪ ਨੂੰ ਪਸੰਦ ਆਈ ਹੋਵੇਗੀ ਔਰ ਇਸ ਖਬਰ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ। ਆਪ ਨੂੰ ਤਸਵੀਰਾਂ ਦਿਖਾ ਰਹੇ ਹਾਂ ਨੰਗਲ ਭਾਖੜਾ ਮੁੱਖ ਮਾਰਗ ਵਾਰਡ ਨੰਬਰ ਇੱਕ ਤੋਂ, ਜਿੱਥੇ ਵਾਈਲਡ ਲਾਈਫ ਵਿਭਾਗ ਦੀ ਟੀਮ ਵੱਲੋਂ ਸਫਲ ਆਪਰੇਸ਼ਨ ਤੇਂਦੂਏ ਦਾ ਕੀਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਦੀਆਂ। ਹੁਣ ਤੇਂਦੂਆ ਜੋ ਕਿ ਪਿਛਲੇ ਤਿੰਨ ਚਾਰ ਘੰਟਿਆਂ ਤੋਂ ਬੂਟੇ ਤੇ ਚੜ੍ਹਿਆ ਹੋਇਆ ਸੀ, ਉਸ ਨੂੰ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਟਰੈਕੂਲਰ ਗਨ ਦੀ ਮਦਦ ਦੇ ਨਾਲ ਸਫਲ ਆਪਰੇਸ਼ਨ ਕਰਕੇ ਪਿੰਜਰੇ 'ਚ ਕੈਦ ਕਰਕੇ ਲੋਕਾਂ ਦੀ ਦਹਿਸ਼ਤ ਨੂੰ ਖਤਮ ਕੀਤਾ। ਅਗਲੀ ਅਪਡੇਟ ਦੇ ਲਈ ਜੁੜੇ ਰਹੋ। ਧੰਨਵਾਦ, ਮੈਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ, ਜੈ ਹਿੰਦ।
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਸੁਪਿੰਦਰ ਜੱਜੀ ਸਵਾਗਤ ਕਰਦਾ ਹਾਂ। ਨੰਗਲ ਭਾਖੜਾ ਮੁੱਖ ਮਾਰਗ ਤੇ ਇੱਕ ਬੂਟੇ ਤੇ ਤੇਂਦੂਆ ਦੇਖਿਆ ਗਿਆ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ ਹੈ ਅਤੇ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਜਾ ਰਿਹਾ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੈਕੂਲਰ ਗਨ ਦੀ ਮਦਦ ਦੇ ਨਾਲ ਐਕਸਪਰਟ ਐਕਸਪਰਟ ਵੱਲੋਂ ਟਰੈਕੂਲਰ ਗਨ ਦੀ ਮਦਦ ਦੇ ਨਾਲ ਇੰਜੈਕਸ਼ਨ ਦੇ ਕੇ ਇਸ ਤੇਂਦੂਏ ਨੂੰ ਬੇਹੋਸ਼ ਕੀਤਾ ਜਾਏਗਾ। ਫਾਇਰ ਵਿਭਾਗ ਦੀ ਗੱਡੀ ਵੀ ਮੌਕੇ ਤੇ ਹੈ। ਹੁਣ ਦੇਖਣਾ ਹੋਏਗਾ ਕਿ ਕਿੰਨੀ ਛੇਤੀ ਇਸ ਤੇਂਦੂਏ ਨੂੰ ਟਰੈਕੂਲਰ ਗਨ ਦੀ ਮਦਦ ਨਾਲ ਬੇਹੋਸ਼ ਕਰਕੇ ਸੁਰੱਖਿਅਤ ਵਾਈਲਡ ਲਾਈਫ ਵਿਭਾਗ ਵੱਲੋਂ ਫੜਿਆ ਜਾਂਦਾ ਹੈ, ਕਿਉਂਕਿ ਕਾਫੀ ਪਿਛਲੇ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਨਾਲ ਵਾਰਡ ਨੰਬਰ ਇੱਕ ਦੇ ਵਿੱਚ ਸਥਾਨਕ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਟਰੈਕੂਲਰ ਗਨ ਦੀ ਮਦਦ ਦੇ ਨਾਲ ਹੁਣ ਐਕਸਪਰਟ ਵੱਲੋਂ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ। ਉਹ ਦੇਖੋ ਤਸਵੀਰਾਂ ਦੇ ਵਿੱਚ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਜੀ ਬਿਲਕੁਲ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਰੈਸਕਿਊ ਕਰ ਲਿਆ ਗਿਆ ਹੈ। ਬਿਲਕੁਲ ਇੰਜੈਕਸ਼ਨ ਲੱਗ ਚੁੱਕਾ ਹੈ ਤੇ ਵਰਲਡ ਵਿਭਾਗ ਦੀ ਟੀਮ ਹੁਣ ਉਸ ਨੂੰ ਰੈਸਕਿਊ ਕਰ ਲਿਆ ਗਿਆ ਹੈ। ਬਿਲਕੁਲ ਜਾਲ ਦੇ ਵਿੱਚ ਸੁਰੱਖਿਅਤ ਫੜਿਆ ਗਿਆ ਤੇਂਦੂਆ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ। ਅੱਜ ਇਸ ਤੇਂਦੂਏ ਨੂੰ ਵਾਈਲਡ ਲਾਈਫ ਵਿਭਾਗ ਦੀ ਟੀਮ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ। ਰੈਸਕਿਊ ਆਪਰੇਸ਼ਨ ਦੇ ਮਦਦ ਦੇ ਨਾਲ ਇਸ ਤੇਂਦੂਏ ਨੂੰ ਸੁਰੱਖਿਅਤ ਫੜਿਆ ਗਿਆ। ਟਰੈਕੂਲਰ ਗਨ ਦੀ ਮਦਦ ਨਾਲ ਜਦੋਂ ਇਸ ਤੇਂਦੂਏ ਨੂੰ ਰੈਸਕਿਊ ਕੀਤਾ ਗਿਆ ਤਾਂ ਤੁਰੰਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਜੋ ਜਾਲ ਵਿਛਾਇਆ ਗਿਆ ਸੀ ਉਸ ਵਿੱਚ ਲੈਪਰਡ ਨੂੰ ਕਾਬੂ ਕਰ ਲਿਆ ਗਿਆ। ਤਸਵੀਰਾਂ ਤੁਸੀਂ ਦੇਖ ਰਹੇ ਹੋ Sada Channel Power of Truth ਦੀਆਂ। ਅੱਜ ਇਹ ਸਵੇਰੇ ਨੰਗਲ ਭਾਖੜਾ ਮੁੱਖ ਮਾਰਗ ਵਾਰਡ ਨੰਬਰ ਇੱਕ ਤੇ ਬੂਟੇ ਦੇ ਉੱਤੇ ਇਸ ਤੇਂਦੂਏ ਨੂੰ ਦੇਖਿਆ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਸ ਨੂੰ ਸੁਰੱਖਿਅਤ ਫੜ ਕੇ ਪਿੰਜਰੇ ਦੇ ਵਿੱਚ ਕਾਬੂ ਕਰ ਲਿਆ ਗਿਆ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਇਲਾਕੇ ਦੇ ਵਿੱਚ ਬਣੀ ਹੋਈ ਸੀ। ਅੱਜ ਉਹ ਖਤਮ ਹੁੰਦੀ ਜਾਪਦੀ ਹੈ ਅਤੇ ਇਸ ਦੇ ਨਾਲ ਹੀ ਵਾਈਲਡ ਲਾਈਫ ਵਿਭਾਗ ਨੂੰ ਵੱਡੀ ਕਾਮਯਾਬੀ। ਜੀ ਬਿਲਕੁਲ, ਵਾਈਲਡ ਲਾਈਫ ਵਿਭਾਗ ਦੀ ਇਹ ਕਾਮਯਾਬੀ ਸਰਾਹਨੀਯੋਗ ਹੈ, ਜੋ ਕਿ ਪਿਛਲੇ ਕਾਫੀ ਦਿਨਾਂ ਤੋਂ ਤੇਂਦੂਆ ਆਰੇ ਵਾਲੀ ਗਲੀ 'ਚ ਘੁੰਮਦਾ ਨਜ਼ਰ ਆਇਆ ਸੀ, ਜਿਸ ਦੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈਆਂ ਸੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਵਿੱਚ ਲੋਕਾਂ ਦਾ ਜਮਾਵੜਾ ਅਤੇ ਇਸ ਤੇਂਦੂਏ ਨੂੰ ਰੈਸਕਿਊ, ਸਫਲ ਰੈਸਕਿਊ ਦੇ ਤਹਿਤ ਫੜਿਆ ਗਿਆ ਹੈ। ਨੰਗਲ ਦੇ ਵਾਰਡ ਨੰਬਰ ਇੱਕ ਨੰਗਲ ਭਾਖੜਾ ਮੁੱਖ ਮਾਰਗ ਤੇ ਅੱਜ ਸਵੇਰੇ ਇਹ ਤੇਂਦੂਆ ਬੂਟੇ ਤੇ ਦਿਖਾਈ ਦਿੱਤਾ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਦੇ ਨੰਗਲ ਦੇ ਕਰਮਚਾਰੀ ਅੰਮ੍ਰਿਤ ਲਾਲ, ਜੋ ਕਿ ਸਰਾਹਨੀय ਕੰਮ ਕਰਦੇ ਨੇ, ਹਰ ਵਕਤ ਚੌਕਸ ਰਹਿੰਦੇ ਨੇ, ਉਹਨਾਂ ਦੀ ਬਹਾਦਰੀ ਦੇ ਨਾਲ ਇਸ ਦੀ ਤੁਰੰਤ ਜਾਣਕਾਰੀ ਆਪਣੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦੀ ਗਈ, ਜਿਸ ਤੋਂ ਬਾਅਦ ਵਿਭਾਗ ਦੀ ਟੀਮ ਰੋਪੜ ਤੋਂ ਰਵਾਨਾ ਹੋਈ ਅਤੇ ਟਰੈਕੂਲਰ ਗਨ ਦੀ ਮਦਦ ਦੇ ਨਾਲ ਇਸ ਸਫਲ ਆਪਰੇਸ਼ਨ ਰੈਸਕਿਊ ਨੂੰ ਸਫਲ ਕੀਤਾ ਗਿਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ 'ਚ ਲੋਕ ਇਸ ਵਕਤ ਮੌਜੂਦ ਨੇ, ਵੱਡੀ ਗਿਣਤੀ ਵਿੱਚ ਲੋਕ ਮੌਜੂਦ ਨੇ ਅਤੇ ਪਿੰਜਰੇ ਦੇ ਵਿੱਚ ਹੁਣ ਜਿਹੜਾ ਤੇਂਦੂਆ ਹੈ ਕਾਬੂ ਕਰ ਲਿਆ ਗਿਆ ਹੈ। ਪੁਲਿਸ ਦੀ ਮਦਦ ਵੀ ਲਈ ਗਈ ਹੈ ਕਿਉਂਕਿ ਲੋਕ ਵੱਡੀ ਗਿਣਤੀ ਵਿੱਚ ਇੱਥੇ ਇਕੱਠੇ ਹੋ ਗਏ, ਜਿਸ ਤੋਂ ਬਾਅਦ ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਟੀਮ ਨੇ ਵੱਡਾ ਆਪਰੇਸ਼ਨ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ, ਜਿੱਥੇ ਟਰੈਕੂਲਰ ਗਨ ਦੀ ਮਦਦ ਨਾਲ ਤੇਂਦੂਏ ਨੂੰ ਬੇਹੋਸ਼ ਕਰਕੇ ਸਫਲ ਆਪਰੇਸ਼ਨ ਨੂੰ ਅੰਜਾਮ ਦਿੱਤਾ ਗਿਆ ਹੈ। ਅੰਮ੍ਰਿਤਪਾਲ ਜੋ ਕਿ ਨੰਗਲ ਦੇ ਪਟੀਸ਼ਨ ਸੈਂਟਰ ਨੂੰ ਚਲਾ ਰਹੇ ਨੇ, ਇੱਥੇ ਹਰ ਟਾਈਮ ਚੌਕਸ ਰਹਿੰਦੇ ਨੇ, ਜਿਨ੍ਹਾਂ ਦੀ ਬਹਾਦਰੀ ਨੂੰ ਸਾਡਾ ਚੈਨਲ ਵੀ ਸਲਾਮ ਕਰਦਾ, ਜਿਨ੍ਹਾਂ ਨੇ ਹਰ ਵਕਤ ਨੰਗਲ ਦੇ ਲੋਕਾਂ ਨੂੰ ਇਹੋ ਜਿਹੇ ਜੰਗਲੀ ਜੀਵ ਜੀਵਾਂ ਤੋਂ ਸੁਰੱਖਿਆ ਦਿਵਾਉਣ ਵਾਸਤੇ ਉਹਨਾਂ ਨੂੰ ਸਫਲ ਰੈਸਕਿਊ ਕਰਕੇ ਫੜਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇਂਦੂਆ ਬਿਲਕੁਲ ਤੰਦਰੁਸਤ ਹੈ, ਇਸ ਵਕਤ ਹੋਸ਼ ਵਿੱਚ ਹੈ। ਤੇਂਦੂਏ ਨੂੰ ਫੜ ਲਿਆ ਗਿਆ ਹੈ ਪਿੰਜਰੇ ਦੇ ਵਿੱਚ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਹੁਣ ਇਸ ਖੌਫ ਤੋਂ ਬਾਹਰ ਨਿਕਲ ਸਕਦੇ ਹੋ ਕਿਉਂਕਿ ਸਥਾਨਕ ਲੋਕ ਕਾਫੀ ਦਿਨਾਂ ਤੋਂ ਇਸ ਤੇਂਦੂਏ ਦੀ ਦਹਿਸ਼ਤ ਨਾਲ ਡਾਢੇ ਪਰੇਸ਼ਾਨ ਚੱਲਦੇ ਆ ਰਹੇ ਸੀ, ਕਿਉਂਕਿ ਗਲੀ ਦੇ ਵਿੱਚ ਅਕਸਰ ਤੇਂਦੂਆ ਦੇਖਿਆ ਗਿਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਕਾਬੂ ਹੋਈਆਂ ਸੀ, ਜਿਸ ਤੋਂ ਬਾਅਦ ਵਾਈਲਡ ਲਾਈਫ ਵਿਭਾਗ ਵੱਲੋਂ ਕਾਫੀ ਵਾਰ ਪਿੰਜਰਾ ਲਗਾਇਆ ਗਿਆ ਸੀ, ਪਰ ਉਹਨਾਂ ਦੇ ਹੱਥ ਖਾਲੀ ਦੇ ਖਾਲੀ ਰਹੇ। ਪਰ ਅੱਜ ਇਸ ਤੇਂਦੂਏ ਦਾ ਸਫਲ ਰੈਸਕਿਊ ਆਪਰੇਸ਼ਨ ਕਰਕੇ ਇਸ ਤੇਂਦੂਏ ਨੂੰ ਫੜਿਆ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੀਆਂ ਨੰਗਲ ਭਾਖੜਾ ਮੁੱਖ ਮਾਰਗ ਤੋਂ, ਜਿੱਥੇ ਇਸ ਤੇਂਦੂਏ ਨੂੰ ਸਫਲ ਆਪਰੇਸ਼ਨ ਕਰਕੇ ਫੜਿਆ ਗਿਆ ਹੈ। ਜੰਗਲੀ ਜੀਵ ਸੁਰੱਖਿਆ ਵਿਭਾਗ ਦੀ ਸਮੁੱਚੀ ਟੀਮ ਮੌਕੇ ਤੇ ਪਹੁੰਚੀ ਹੈ, ਜਿਨ੍ਹਾਂ ਨੇ ਇਸ ਤੇਂਦੂਏ ਦਾ ਰੈਸਕਿਊ ਆਪਰੇਸ਼ਨ ਸਫਲ ਕਰਕੇ ਲੋਕਾਂ ਨੂੰ ਇਸ ਦਹਿਸ਼ਤ ਤੋਂ ਬਾਹਰ ਕੱਢਿਆ। ਇਸ ਤਸਵੀਰਾਂ ਨੂੰ ਤੁਸੀਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤਾਂ ਕਿ ਹਰ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਅਜਿਹੀ ਕੋਈ ਵੀ ਜਾਨਵਰ ਦੇਖਦੇ ਹੋ ਤੇ ਉਸ ਨੂੰ ਮਾਰੋ ਨਾ, ਉਸ ਦੀ ਤੁਰੰਤ ਜਾਣਕਾਰੀ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਦਿਓ ਤਾਂ ਜੋ ਉਸ ਨੂੰ ਸਫਲ ਫੜ ਕੇ ਸਫਲ ਆਪਰੇਸ਼ਨ ਕਰਕੇ ਉਸ ਨੂੰ ਸੁਰੱਖਿਅਤ ਥਾਂ ਤੇ ਛੱਡਿਆ ਜਾਵੇ। ਸੋ ਉਮੀਦ ਕਰਦੇ ਹਾਂ ਸਾਡੀ ਇਹ ਕਵਰੇਜ ਆਪ ਨੂੰ ਪਸੰਦ ਆਈ ਹੋਵੇਗੀ ਔਰ ਇਸ ਖਬਰ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ।